ਜ਼ਾਲਮ, ਬੁੱਚੜ ਅਤੇ ਦਰਿੰਦਾ ਪੁਲਿਸ ਅਫਸਰ ਸੂਬਾ ਸਰਹੰਦ ਕੌਮੀ ਯੋਧੇ ਭਾਈ ਸੰਦੀਪ ਸਿੰਘ ਸੰਨੀ ਵੱਲੋਂ ਜਦੋਂ ਦਾ ਸੋਧਿਆ ਜਾ ਚੁੱਕਾ ਆ, ਉਦੋਂ ਤੋਂ ਹੀ ਕੁਝ ਮੁਗਲਾਂ ਦੀਆਂ ਔਲਾਦਾਂ ਸ਼ਿਵ ਸੈਨਿਕਾਂ ਨੇ ਬੜਾ ਚੀਕ ਚਿਹਾੜਾ ਪਾਇਆ ਜਾ ਰਿਹਾ ਆ। ਉਹ ਸੂਬੇ ਸਰਹੰਦ ਦੇ ਹੱਕ ਵਿੱਚ ਅਤੇ ਭਾਈ ਸੰਦੀਪ ਸਿੰਘ ਸੰਨੀ ਦੇ ਵਿਰੋਧ ਵਿੱਚ ਜਿਹੜਾ ਆ ਉਹ ਭੁਗਤ ਰਹੇ ਆ। ਪਰ ਸੱਚ ਜਾਣਿਓ, ਸ਼ਿਵ ਸੈਨਿਕਾਂ ਦੀਆਂ ਚੀਕਾਂ ਸੁਣ ਕੇ ਖਾਲਸਾ ਪੰਥ ਨੂੰ ਬੜਾ ਆਨੰਦ ਆ ਰਿਹਾ ਆ। ਸ਼ਿਵ ਸੈਨਿਕ ਸੂਬਾ ਸਰਹੰਦ ਨੂੰ ਜਾਂ ਸੁਧੀਰ ਸੂਰੀ ਨੂੰ ਭਾਵੇਂ ਸ਼ਹੀਦ ਕਹਿਣ, ਭਾਵੇਂ ਜੋ ਮਰਜ਼ੀ ਕਹਿਣ, ਉਹ ਇਹਨਾਂ ਦੀ ਮਰਜ਼ੀ ਆ। ਪਰ ਸੂਬਾ ਸਰਹੰਦ ਹੋਵੇ ਜਾਂ ਸੂਰੀ ਹੋਵੇ, ਇਹ ਸਿੱਖਾਂ ਦੇ ਦੁਸ਼ਮਣ ਆ। ਇਹ ਇੱਕ ਬੁੱਚੜ ਆ ਜਿਨ੍ਹਾਂ ਨੇ ਸਿੱਖੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ ਸੀ, ਜਿਹੜੇ ਚਾਹੁੰਦੇ ਸਨ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੋਂ, ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦੀ ਧਰਤੀ ਤੋਂ ਸਿੱਖੀ ਅਤੇ ਸਿੱਖਾਂ ਦਾ ਜਿਹੜਾ ਨਾਸ ਆ ਉਹ ਹੋ ਜਾਵੇ। ਪਰ ਗੁਰੂ ਕਾ ਖਾਲਸਾ ਜਿਹੜਾ ਆ ਉਹ ਗਰਜਿਆ। ਭਾਈ ਸੰਦੀਪ ਸਿੰਘ ਸੰਨੀ ਨੇ ਆਪਣਾ ਕੌਮੀ ਫਰਜ਼ ਜਿਹੜਾ ਆ ਉਹ ਨਿਭਾਇਆ ਤੇ ਪਹਿਲਾਂ ਸੂਰੀ ਨੂੰ ਸੋਧਿਆ ਅਤੇ ਬਾਅਦ ਵਿੱਚ ਸੂਰੀ ਦਾ ਹੀ ਇੱਕ ਹੋਰ ਯਾਰ ਨਰਕਾਂ ਨੂੰ ਜਿਹੜਾ ਆ ਉਹ ਤੋਰਿਆ ਆ। ਸੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਚੀਕ ਚਿਹਾੜਾ ਪਾਇਆ ਹੋਇਆ ਆ, ਉਹ ਜਦੋਂ ਸੂਬਾ ਸਰਹੰਦ, ਜਦੋਂ ਸਾਹਿਬਜ਼ਾਦਿਆਂ ਦੇ ਵੇਲੇ ਹੋਇਆ ਸੀ ਇੱਕ ਸੂਬਾ ਸਰਹੰਦ ਮੁਗਲ ਹਾਕਮ, ਉਦੋਂ ਵੀ ਸੁੱਚਾ ਨੰਦ ਵਰਗੇ ਸਿੱਖ ਕੌਮ ਦੇ ਖਿਲਾਫ ਭੁਗਤਦੇ ਰਹੇ ਆ, ਸਾਹਿਬਜ਼ਾਦਿਆਂ ਦੇ ਖਿਲਾਫ ਜਿਹੜਾ ਆ ਉਹ ਭੁਗਤਦੇ ਰਹੇ ਆ। ਤੇ ਹੁਣ ਵੀ ਜਿਹੜੇ ਸੁੱਚਾ ਨੰਦ ਦੇ ਵਾਰਸ ਆ ਉਹ ਸ਼ਿਵ ਸੈਨਿਕ, ਉਹ ਫਿਰ ਸੂਬਾ ਸਰਹੰਦ ਦੇ ਹੱਕ ਦੇ ਵਿੱਚ ਭੁਗਤ ਰਹੇ ਆ ਤੇ ਕੌਮੀ ਯੋਧਿਆਂ ਦੇ ਖਿਲਾਫ ਜਾਂ ਸਿੱਖ ਕੌਮ ਦੇ ਖਿਲਾਫ ਜਿਹੜਾ ਆ ਉਹ ਭੁਗਤ ਰਹੇ ਆ। ਪਰ ਇਹ ਗੱਲ ਯਾਦ ਰੱਖਿਓ ਕਿ ਜਦੋਂ ਜਦੋਂ ਵੀ ਸੁੱਚਾ ਨੰਦ ਵਰਗੇ, ਜਦੋਂ ਜਦੋਂ ਵੀ ਸੂਬਾ ਸਰਹੰਦ ਵਰਗੇ ਦੁਬਾਰਾ ਜਨਮ ਲੈਣਗੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਵਾਰਸ, ਭਾਈ ਬਾਜ ਸਿੰਘ ਦੇ ਵਾਰਸ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਆ ਉਹ ਵੀ ਫਿਰ ਜੰਮਦੇ ਰਹਿਣਗੇ ਤੇ ਇਹੋ ਜਿਹੇ ਦੁਸ਼ਟਾਂ ਨੂੰ ਜਿਹੜਾ ਸਬਕ ਆ ਉਹ ਸਿਖਾਉਂਦੇ ਰਹਿਣਗੇ।
ਉਹਨਾਂ ਨੂੰ ਹੁਣ ਪੀੜ ਹੁੰਦੀ ਆ, ਜਦ ਕਿ ਜੇ ਬੋਲਣਾ ਸੀਗਾ, ਜਦੋਂ ਇਹ ਕਹਿੰਦੇ ਸਾਡਾ ਪੰਜਾਬ, ਸਾਡਾ ਪੰਜਾਬ, ਆਹ ਮਹੀਨਾ ਪਹਿਲਾਂ ਹੜ੍ਹ ਆਏ ਆ, ਉਦੋਂ ਤੇ ਆਪਣੀ ਮਾਂ ਦੇ ਘੱਗਰੇ 'ਚ ਵੜੇ ਰਹੇ, ਪਤਾ ਨਹੀਂ ਉੱਥੋਂ ਕੀ ਵੇਂਹਦੇ ਰਹੇ ਘੱਗਰੇ ਦੇ ਵਿੱਚੋਂ ਆਪਣੀ ਮਾਂ ਦੇ ਚੋਂ, ਉਦੋਂ ਤੇ ਇਹ ਬੋਲੇ ਨਾ। ਤੇ ਅੱਜ ਜਦੋਂ ਉਹਦੇ ਥੱਪੜੇ ਜੇ ਵੱਜੇ ਆ ਸੂਬਾ ਸਰਹੰਦ ਦੇ, ਤੇ ਉਹ ਨਰਕਾਂ ਨੂੰ ਤੁਰ ਗਿਆ, ਤੇ ਹੁਣ ਇਹਨਾਂ ਨੂੰ ਕਿੱਡਾ ਹੇਜ ਆਉਣ ਡਿਆ ਵਾ।
ਇਹਨਾਂ ਨੂੰ ਬਹੁਤਾ ਜ਼ਿਆਦਾ ਹੇਜ ਆ ਰਿਹਾ ਕਿ ਇਹਨਾਂ ਨੂੰ ਲੱਗਦਾ ਕਿ ਅਸਲੀ ਪਿਓ ਹੀ ਇਹਨਾਂ। ਹਾਲਾਂਕਿ ਜਿਹੜਾ ਪੁਲਿਸ ਵੈਲਫੇਅਰ ਐਸੋਸੀਏਸ਼ਨ ਵਾਲੇ ਆ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਜਿਹੜੇ ਦਾਗੀ ਅਫਸਰ ਹੈਗੇ ਆ ਜਾਂ ਬਦਨਾਮ ਹੈਗੇ ਆ ਜਾਂ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਆ, ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਭੋਗ ਤੇ ਸ਼ਾਮਲ ਨਹੀਂ ਹੋਵਾਂਗੇ।
ਹਾਂ ਬਿਲਕੁਲ, ਹਾਂਜੀ।
ਇਹ ਕਹਿੰਦੇ ਸੰਸਕਾਰ ਅਸੀਂ ਕਰਾਵਾਂਗੇ, ਦੂਜੇ ਸ਼ਿਵ ਸੈਨਾ ਵਾਲੇ ਕਹਿੰਦੇ ਭੋਗ ਤੇ ਅਸੀਂ ਜਾਵਾਂਗੇ ਕਹਿੰਦੇ।
ਉਹ ਬਾਈ ਜੀ, ਇੱਕ ਮੈਂ ਪੋਸਟ ਪੜ੍ਹੀ ਆ, ਪਤਾ ਨਹੀਂ ਰੱਬ ਜਾਣੇ ਝੂਠੀ ਆ ਕਿ ਸੱਚੀ ਆ, ਕਿ ਸ਼ਿਵ ਸੈਨਾ ਵਾਲਿਆਂ ਨੇ ਕਿਹਾ ਵੀ ਜੇ ਸਿੱਖ ਰੀਤੀ ਰਿਵਾਜਾਂ ਦੇ ਨਾਲ ਇਹਦਾ ਭੋਗ ਨਹੀਂ ਪਊਗਾ ਤਾਂ ਅਸੀਂ ਗਰੁੜ ਪੁਰਾਣ ਕੁਛ ਇਹਨਾਂ ਦੀ ਕਥਾ ਹੁੰਦੀ ਆ, ਅਸੀਂ ਉਹਦਾ
ਹੂੰ ਹੂੰ ਨਹੀਂ, ਅਸੀਂ ਤਾਂ ਕਹਿੰਦੇ ਭਾਵੇਂ ਇਹ ਇਹਨਾਂ ਦੀ ਮਰਜ਼ੀ, ਭਾਵੇਂ ਰਮਾਇਣ ਦਾ ਪਾਠ ਕਰਾਉਣ, ਭਾਵੇਂ ਗਰੜ ਦਾ, ਚਾਹੇ ਕੋਈ ਜੱਗ ਕਰਵਾਉਣ, ਇਹ ਇਹਨਾਂ ਦੀ ਮਰਜ਼ੀ ਆ। ਉਹ ਜਦੋਂ ਬੰਦਾ ਹੀ ਉਹ ਇਹਨਾਂ ਦਾ ਸੀ, ਹਿੰਦ ਹਕੂਮਤ ਨੂੰ ਖੁਸ਼ ਕਰਨ ਦੇ ਵਾਸਤੇ ਸੂਬਾ ਸਰਹੰਦ ਬੁੱਚੜ ਥਾਣੇਦਾਰ ਨੇ ਇੰਨਾ ਕੁਝ ਕੀਤਾ ਸੀ, ਤੇ ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ ਸੰਦੀਪ ਸਿੰਘ ਸੰਨੀ ਦੇ ਉੱਤੇ ਜੇਲ੍ਹ ਦੇ ਵਿੱਚ ਹਮਲਾ ਕਰਕੇ ਤੇ ਅਸੀਂ ਹਿੰਦ ਹਕੂਮਤ ਦੀਆਂ
ਸੂਬਾ ਸਿੰਘ ਜੀ ਦੇ ਪਾਰਥਿਵ ਦੇਹ ਦੇ ਉੱਤੇ ਅਗਰ ਪਰਿਵਾਰ ਦੁਆਰਾ ਉਹਦਾ ਸੰਸਕਾਰ ਕਰਨ ਨੂੰ ਮਨਾ ਕੀਤਾ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਹਿੰਦੂ ਜਾਗੋ ਕੋਰ ਕਮੇਟੀ ਨੂੰ ਦਿੱਤੀ ਜਾਵੇ। ਉਸ ਸੰਬੰਧ ਵਿੱਚ ਅਸੀਂ ਅੱਜ ਵਿਗਿਆਪਨ ਲੈ ਕੇ ਐਸਐਸਪੀ ਪਟਿਆਲਾ ਕੋਲ ਲੈ ਕੇ ਆਏ ਸੀ। ਕਿਹਨਾਂ ਨੇ ਦੋਸ਼ ਲਗਾਏ ਸੀ?
ਇਹਨਾਂ ਦੇ ਲੱਗੇ ਆ, ਸਜ਼ਾ ਭੁਗਤ ਰਹੇ ਸੀ ਅੰਦਰ ਜੀ।
ਸਜ਼ਾ ਕਿਹਨੇ ਲਗਾਏ ਸੀਗੇ? ਹਿਊਮਨ ਰਾਈਟਸ ਵਾਲਾ। ਹਿਊਮਨ ਰਾਈਟਸ ਉਦੋਂ ਕਿੱਥੇ ਸੀਗਾ? ਸੀਬੀਆਈ ਉਦੋਂ ਕਿੱਥੇ ਸੀ ਜਦੋਂ ਪੰਜਾਬ ਵਿੱਚ ਅੱਤਵਾਦ ਦਾ ਕਾਲਾ ਦੌਰ ਸੀ? ਜਦੋਂ ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੇ ਹਿੰਦੂ ਮਾਰੇ ਜਾਂਦੇ ਸੀ, ਉਦੋਂ ਹਿਊਮਨ ਰਾਈਟ ਤੇ ਸੀਬੀਆਈ ਕਿੱਥੇ ਸੀ? ਦੱਸਣ ਨਾ ਮੈਨੂੰ। ਜਦੋਂ ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੇ ਹਿੰਦੂ ਪਰਿਵਾਰ, ਜਦੋਂ ਘੜਿਆਂ 'ਚੋਂ ਪਰਚੀਆਂ ਕੱਢ ਕੇ ਲੋਕ, ਮਾਸੂਮ ਲੋਕਾਂ ਨੂੰ ਕਤਲ ਕੀਤਾ ਜਾਂਦਾ ਸੀ, ਉਦੋਂ ਹਿਊਮਨ ਰਾਈਟਸ, ਸੀਬੀਆਈ ਕਿੱਥੇ ਸੀ? ਜਦੋਂ ਤਾਂ ਪੰਜਾਬ ਦੀ ਜੀ ਕਾਂਗਰਸ ਦੀ ਸਰਕਾਰ ਸੀ, ਮੁੱਖ ਮੰਤਰੀ ਨੇ ਆਦੇਸ਼ ਦਿੱਤਾ, ਡੀਜੀਪੀ ਨੇ ਆਦੇਸ਼ ਦਿੱਤਾ ਵੀ ਖਾੜਕੂਵਾਦ ਦਾ ਸਫਾਇਆ ਕੀਤਾ ਜਾਵੇ। ਉਸ ਵਕਤ ਆਦੇਸ਼ ਮੰਨਦੇ ਹੋਏ ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਪੰਜਾਬ 'ਚੋਂ ਅੱਤਵਾਦ ਦਾ ਸਫਾਇਆ ਕੀਤਾ। ਤੇ ਦੂਸਰੀ ਸਰਕਾਰ ਆਉਣ ਤੋਂ ਬਾਅਦ ਉਹੀ ਖਾੜਕੂਵਾਦ, ਹਿਊਮਨ ਰਾਈਟ ਬਦਲ ਜਾਂਦਾ? ਦੱਸੋ ਨਾ। ਸਾਨੂੰ ਵੀ ਜਦੋਂ ਪਤਾ ਲੱਗਿਆ ਵੀ ਸਾਨੂੰ ਬੜਾ ਫੀਲ ਹੋਇਆ ਵੀ ਪੰਜਾਬ ਕਿੱਥੇ ਜਾ ਰਿਹਾ, ਪੰਜਾਬ ਦੇ ਹਾਲਾਤ ਕਿੱਥੇ ਜਾ ਰਹੇ ਨੇ, ਅਸੀਂ ਲੋਕ ਖੜੇ ਕਿੱਥੇ ਆ। ਵੀ ਅਗਰ ਹੁਣ ਐਸਾ ਮਾਹੌਲ ਆ ਚੁੱਕਾ ਹੈ, ਅੱਤਵਾਦ ਤੋਂ ਵੀ ਮਾੜਾ ਮਾਹੌਲ ਆ ਚੁੱਕਾ ਵਾ ਵੀ ਪਰਿਵਾਰ ਆਪਣੇ ਪਿਤਾ ਦਾ, ਇੱਕ ਬੱਚਾ ਆਪਣੇ ਪਿਤਾ ਦੇ ਸੰਸਕਾਰ ਕਰਨ ਨੂੰ ਵੀ ਮਨਾ ਕਰ ਰਿਹਾ। ਉਹੀ ਜ਼ਿੰਮੇਵਾਰੀ ਅੱਜ ਅਸੀਂ ਨਿਭਾਉਣ ਆਏ ਹਾਂ, ਆਪਣਾ ਫਰਜ਼ ਨਿਭਾਉਣ ਆਏ ਹਾਂ, ਕਿਉਂਕਿ ਪੰਜਾਬ ਪੁਲਿਸ ਦੇ ਇਹਨਾਂ ਅਫਸਰਾਂ ਦਾ ਸਾਡੇ ਲੋਕਾਂ ਤੇ ਬਹੁਤ ਅਹਿਸਾਨ ਹੈ, ਪੰਜਾਬੀਆਂ ਤੇ ਬੜਾ ਅਹਿਸਾਨ ਹੈ, ਖਾਸ ਕਰਕੇ ਹਿੰਦੂ ਸਮਾਜ ਤੇ। ਇਹਨਾਂ ਨੇ
ਪਰ ਦੋਸ਼ ਲੱਗੇ ਆ, ਜਿਹੜੇ ਬੇਦੋਸ਼ੇ ਮਾਰੇ ਆ, ਸਿੱਖ ਮਾਰੇ ਆ, ਨੌਜਵਾਨ।
ਮੈਂ ਕੀ ਕਹਿ ਰਿਹਾ ਤੁਹਾਨੂੰ, ਕਿਹਨੇ ਦੋਸ਼ ਲਾਏ? ਹਿਊਮਨ ਰਾਈਟਸ ਹਿਊਮਨ ਰਾਈਟ ਨੇ, ਸੀਬੀਆਈ।
ਦੋਸ਼ ਸਜ਼ਾ ਭੁਗਤ ਰਹੇ ਆ ਜੀ।
ਮੈਂ ਪੁੱਛਦਾ, ਜਦੋਂ ਕਤਲੇਆਮ ਹੋ ਰਿਹਾ ਸੀ, ਜਦੋਂ ਮਾਸੂਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ, ਜਦੋਂ ਬੱਸਾਂ ਚੋਂ, ਟ੍ਰੇਨਾਂ ਚੋਂ, ਜਦੋਂ ਸੰਜੀਵ ਘਨੌਲੀ ਦੇ ਪਿਤਾ ਜੀ ਦਾ ਕਤਲ ਕੀਤਾ ਗਿਆ ਸੀ, ਉਦੋਂ ਹਿਊਮਨ ਰਾਈਟ ਕਿੱਥੇ ਸੀ? ਉਦੋਂ ਸੀਬੀਆਈ ਕਿੱਥੇ ਸੀ? ਜਦੋਂ ਦੇਸੀ ਕਤਲੇਆਮ ਕੀਤਾ ਗਿਆ, ਸੈਰ ਕਰਦੇ ਲੋਕਾਂ ਨੂੰ ਗੋਲੀ ਕਾਂਡ ਦਾ ਨਿਸ਼ਾਨਾ ਬਣਾਇਆ ਗਿਆ, ਉਸ ਵੇਲੇ ਸੀਬੀਆਈ ਕਿੱਥੇ ਸੀ? ਬਿਲਕੁਲ ਕੌਮ ਦਾ ਹੀਰੋ, ਪੰਜਾਬ ਦਾ ਹੀਰੋ, ਬਿਲਕੁਲ ਮੈਂ ਤਾਂ ਸਾਫ਼ ਕਹਿ ਰਿਹਾ ਵੀ ਕੌਮ ਦਾ ਹੀਰਾ।
ਪੰਜਾਬ ਦਾ ਹੀਰਾ।
ਆਓ ਤਾਂ ਪਰ ਕੰਮ
ਜਿਹਨੇ ਪੰਜਾਬ ਨੂੰ
ਪੰਜਾਬ ਦਾ ਹੀਰਾ। ਭਾਈ ਸਾਹਿਬ, ਤੁਸੀਂ ਇੱਕ ਸਵਾਲ ਕੀਤਾ ਸੀ, ਹੁਣ ਇੱਕ ਸਵਾਲ ਕੀਤਾ ਪਰ ਜੀ, ਤੁਸੀਂ ਇੱਕ ਸਵਾਲ ਕੀਤਾ ਸੀ ਵੀ ਭੋਗ ਤੇ ਮਨਾ ਕਰਤਾ। ਮੈਂ ਤੁਹਾਡੀ ਗੱਲ ਮੰਨ ਗਿਆ, ਮਨਾ ਕਰਤਾ। ਇਹਦਾ ਮਤਲਬ ਆਪਾਂ ਇਹ ਤਾਂ ਗੱਲ ਮੰਨ ਕੇ ਚੱਲੀਏ ਨਾ ਵੀ ਜੇ ਸੂਬਾ ਸਿੰਘ ਦੇ ਭੋਗ ਤੇ ਪਾਠੀਆਂ ਨੇ ਮਨਾ ਕਰਤਾ, ਪੁਲਿਸ ਅਫਸਰਾਂ ਨੇ ਜਾਣ ਤੋਂ ਮਨਾ ਕਰਤਾ, ਇਹਦਾ ਮਤਲਬ ਬੇਅੰਤ ਸਿੰਘ ਔਰ ਕੇਪੀਐਸ ਗਿੱਲ ਨੇ ਸਹੀ ਕੰਮ ਕੀਤਾ ਸੀ, ਜਿਹੜਾ ਪਾਠੀ ਵੀ ਪਹੁੰਚ ਗਏ, ਪੁਲਿਸ ਅਫਸਰ ਵੀ ਉਹਨਾਂ ਦੇ ਭੋਗ ਤੇ ਪਹੁੰਚ ਗਏ, ਉਹਨਾਂ ਦੇ ਪਾਠ ਵੀ ਰਖਾਏ ਗਏ। ਇਹਦਾ ਮਤਲਬ ਉਹਨੂੰ ਤੁਸੀਂ ਰੈਕੋਗਨਾਈਜ਼ ਕਰ ਗਏ ਨਾ ਕਿ ਉਹ ਸਹੀ ਸੀਗੇ। ਜਿੱਦਾਂ ਉਹ ਸਹੀ ਸੀਗੇ, ਉਦਾਂ ਸੂਬਾ ਸਿੰਘ ਵੀ ਸਹੀ ਸੀਗਾ। ਉਹਨੇ ਇੱਕ ਗੰਦ ਜਿਹੜਾ ਪੰਜਾਬ ਦੇ ਅੰਦਰ ਪਿਆ ਸੀਗਾ, ਜਿਹੜਾ ਕਾਲਾ ਦੌਰ ਸੀ, ਜਿਹਦੇ ਵਿੱਚ ਲੋਕਾਂ ਨੂੰ ਬੱਸਾਂ ਚੋਂ, ਘਰਾਂ ਚੋਂ, ਲੋਕਾਂ ਦੀਆਂ ਲੜਕੀਆਂ ਦੇ ਰੇਪ ਕੀਤੇ ਜਾਂਦੇ ਸੀ, ਮਾਰੇ ਜਾਂਦੇ ਸੀ, ਉਹਨਾਂ ਦਾ ਸਫਾਇਆ ਕੀਤਾ, ਉਹਨੂੰ ਮਾਰਿਆ। ਕੀ ਗਲਤ ਕੀਤਾ ਉਹਨੇ?
ਜੋ ਹਾਲਾਤ ਪੰਜਾਬ ਦੇਖਣ ਨੂੰ ਮਿਲਦੇ, ਲੱਗਦਾ ਨਹੀਂ ਪੰਜਾਬ 'ਚ
ਹਿੰਦੂ ਹੁੰਦਾ ਤਾਂ ਸੂਬਾ ਸਿੰਘ ਦਾ ਕਤਲ ਜੇਲ੍ਹ ਦੇ ਅੰਦਰ ਨਾ ਹੁੰਦਾ। ਇਹ ਸੱਚਾਈ ਹੈ। ਪੰਜਾਬ ਦਾ ਮੁੱਖ ਮੰਤਰੀ ਜੇ ਹਿੰਦੂ ਹੁੰਦਾ ਤਾਂ ਅੱਜ ਜੋ ਅੱਜ ਹਾਲਾਤ ਪੰਜਾਬ 'ਚ ਬਣੇ ਹੋਏ ਆ, ਜਿੱਥੇ ਦੇਖਿਆ ਗੁੱਟ ਵੜਤਾ, ਜਿੱਥੇ ਦੇਖਿਆ ਕਿਰਪਾਨਾਂ ਮਾਰਤੀਆਂ, ਜਿੱਥੇ ਦੇਖਿਆ ਧਮਕੀਆਂ ਦੇ ਦਿੱਤੀਆਂ, ਜਿੱਥੇ ਦੇਖਿਆ, ਕਿਉਂ ਹੋਰ ਬੜੇ ਮੁੱਦੇ ਪੰਜਾਬ 'ਚ ਚੱਲ ਰਹੇ ਆ, ਉਹ ਮੁੱਦੇ ਤੇ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ। ਜਿਹੜਾ ਵੀ ਮਤਲਬ ਧੱਕਾ ਹੋ ਰਿਹਾ, ਸਰੇਆਮ ਧੱਕਾ ਹੋ ਰਿਹਾ। ਅੱਗੇ ਲੜਾਈ ਸੀ।
ਕੀ ਭਰੋਸਾ ਕੀਤਾ ਐਸਐਸਪੀ ਸਾਹਿਬ?
ਅੱਜ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਵੀ ਜੇ ਕੋਈ ਜ਼ਿੰਮੇਵਾਰੀ ਨਹੀਂ ਲਊਗਾ ਤਾਂ ਹਿੰਦੂ ਕੋਰ ਕਮੇਟੀ ਲਏਗੀ ਔਰ ਉਹਨਾਂ ਦੀ ਪਰਿਵਾਰ ਨੂੰ ਜਿਹੜੀਆਂ ਧਮਕੀਆਂ ਕੱਟੜਪੰਥੀਆਂ ਵੱਲੋਂ ਦਿੱਤੀਆਂ ਜਾ ਰਹੀਆਂ, ਉਹਨਾਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਕੀਤਾ ਜਾਵੇ।